ਬਾਣਾ ਤੇ ਨੇ ਹਜੇ ਦੋ ਸਾਲ ਹੀ ਅਹ ਡੇਢ ਸਾਲ ਹੀ ਹੋਇਆ ਪਾਏ ਨੂੰ। ਪਹਿਲਾਂ ਤਾਂ ਨਹੀਂ ਬਾਣਾ ਪਾਇਆ ਸੀ, ਹੁਣ ਹੀ ਪਾਇਆ ਬਾਣਾ। ਬਾਣੇ ਦੇ ਤਾਂ ਇਹ ਦ- ਦੁਰਦਸ਼ਾ ਕਰ ਰਿਹਾ। ਬਾਣਾ ਪਾ ਕੇ ਇਹ ਗੱਲ ਕਹਿੰਦੇ ਆ ਵੀ ਤੁਸੀਂ ਮਾਂ ਪਿਓ ਨੂੰ ਕੁੱਟੋ ਮਾਰੋ। ਨਾਲੇ ਕਾਹਦੇ ਵਾਸਤੇ ਕੁੱਟਦਾ ਮਾਰਦਾ? ਸਾਨੂੰ ਕੋਈ ਕਮਾਈ ਦਿੱਤੀ ਇਹਨੇ ਕਰਕੇ? ਬਸ ਹਰਕਤਾਂ ਦੇ ਬਸ ਕੁੱਟੋ ਮਾਰੋ ਲੁੱਟੋ। ਇਹ ਕੈਨੇਡਾ ਜੋ ਅੱਠ ਸਾਲ ਲਾ ਕੇ ਵਾਪਸ ਆ ਗਿਆ। ਵਾਪਸ ਆ ਕੇ ਇਹਨਾਂ ਸਾਡੇ ਨਾਲ ਲੜਨਾ ਘੋੜਨਾ ਸ਼ੁਰੂ ਕਰਤਾ। ਉਹਦੇ ਧਰਨੇ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਇਹਦੇ ਸੰਬੰਧ ਬਣ ਗਏ। ਫਿਰ ਅਸੀਂ ਇਹਨੂੰ ਕਿਹਾ ਵੀ ਤੂੰ ਸਾਡੇ ਨਾਲ ਵੰਡ ਲੈ ਜਿਹੜਾ ਕੋਈ ਬਹਿ ਕੇ ਵੰਡਣਾ, ਇਹਦਾ ਨਿੱਤ ਲੜਾਈ ਚੰਗੀ ਨਾ ਦੀ। ਇਹ ਕਹਿੰਦਾ ਮੈਂ ਤਾਂ ਨਿੱਤ ਹੀ ਲੜਾਈ ਰੱਖਣੀ, ਮੈਂ ਤੁਹਾਡਾ ਬੁਢੇਪਾ ਰੋਲਣ ਵਾਸਤੇ ਆਇਆ, ਮੈਂ ਤੁਹਾਨੂੰ ਕੁੱਟ ਮਾਰ ਕੇ ਤੁਹਾਡੇ ਤੋਂ ਕੰਮ ਕਰਾ ਕੇ ਰੋਟੀ ਖਾਣੀ, ਮੈਂ ਨਹੀਂ ਡੱਕਾ ਕਰਨਾ। ਫਿਰ ਇਹ ਕਹਿੰਦਾ ਮੈਂ ਨਹੀਂ ਜਾਣਾ, ਮੈਂ ਤਾਂ ਬਾਣਾ ਪਾ ਲਿਆ, ਮੈਂ ਤਾਂ ਅਮ, ਮੈਂ ਨਿਹੰਗ ਬਣ ਜਾਣਾ, ਮੈਂ ਤਾਂ ਇੱਥੇ ਨਿਹੰਗ ਵਸਾਉਣੇ, ਮੈਂ ਤੁਹਾਨੂੰ ਵਸਣ ਨਹੀਂ ਦੇਣਾ। ਫਿਰ ਇਹ ਅੰਮ੍ਰਿਤਪਾਲ ਨੂੰ ਲੈ ਕੇ ਆਇਆ, ਕਹਿੰਦਾ ਕਿ ਮੈਨੂੰ ਬੇਦਖਲ ਕਰ ਦੇ, ਮੈਂ ਤਾਂ ਇਹਨਾਂ ਨਿਹੰਗਾਂ ਸਾ ਕਰਾਣਾ ਵਾ।
ਗੋਗੋ ਨਹੀਂ ਤੇ ਰਹਿਣਾ।
ਤੇ ਕੀ ਹੋਇਆ ਜਿਹੜਾ ਅੱਜ ਪੁੱਤਰ ਤੁਹਾਡਾ ਕਿਸ ਤਰ੍ਹਾਂ ਦੇ?
ਕੀ ਕਰੀਏ ਜੇ ਸਾਨੂੰ ਤਾਂ ਮਾਰ ਕੇ ਸੁੱਟ ਗਿਆ ਜਮਾਂ।
ਹਾਂ ਹਾਂ ਕਿਸ ਤਰ੍ਹਾਂ ਦੇ ਸਬੰਧ ਆ ਤੁਹਾਡੇ? ਕਿਸ ਤਰ੍ਹਾਂ ਦੇ ਲਿੰਕ ਨੇ?
ਕੀ ਦੱਸੀਏ ਹੁਣ, ਇਹ ਇਹ- ਇਹਨੇ ਤਾਂ ਸਾਡਾ ਮਿੱਟੀ ਪਲੀਤ ਕਰਤੀ ਜਮਾਂ ਹੀ।
ਕੀ ਹੁਣ ਕੀ ਕਰ ਰਿਹਾ ਬਾਣਾ ਪਾ ਕੇ?
ਆਹ ਇੱਕ ਜਿ- ਜਿਹੜਾ ਸਾਡੇ ਨਾਲ ਕਰੀ ਜਾਂਦੇ, ਇਹ ਲੋਕਾਂ ਨਾਲ ਕਰਦਾ ਹੁਣ ਜਿੱਥੇ ਮਰਜੀ।
ਹੂੰ ਵੱਡਾ ਪੁੱਤਰ ਸੀਗਾ?
ਤੇ ਵੱਡਾ ਜੀ।
ਕੀ ਉਮੀਦਾਂ ਲਾਈਆਂ ਸੀ ਉਹਨੇ?
ਇਹ ਸਾਨੂੰ ਕੀ, ਇਹ ਕੋਈ ਨਹੀਂ ਉਮੀਦ ਸਾਨੂੰ ਜੀ ਇਹ ਤੋਂ। ਆਹੀ ਉਮੀਦ ਹੈ ਜਿਹੜੀ ਕੁੱਟਮਾਰ ਕਰ ਦਿੰਦਾ, ਇਹ ਉਮੀਦ ਆ ਸਾਡੇ ਤੇ।
ਤੁਹਾਡੇ ਤੇ ਹਮਲਾ ਕੀਤਾ, ਤੁਹਾਡੀ ਘਰ ਵਾਲੀ ਤੇ ਕੀਤਾ?
ਹਾਂਜੀ, ਮੋਟਰਸਾਈਕਲ ਖੂਹੇ ਲੈ ਗਿਆ, ਮੋਬਾਈਲ ਲੈ ਗਿਆ ਕੋਈ। ਸਾਡੀ ਕੁੱਟਮਾਰ ਬੂਰ ਕੀਤੀ, ਅਸੀਂ ਤਾਂ ਬਾਲ ਲਾ ਕੇ ਪੈਂਦੇ ਨਾ।
ਮਾਂ ਪਿਓ ਦੀ
ਬਹੁਤ ਬੁਰੀ ਕੀਤੀ ਸਾਡੇ ਨਾਲ ਇਹਨੇ।
ਇੰਨੀ ਜ਼ਿਆਦਾ ਕੁੱਟਮਾਰ ਕੀਤੀ ਹੈ?
ਹਾਂਜੀ, ਕੋਈ ਤੁਰਿਆ ਨਹੀਂ ਜਾਂਦਾ ਜੀ ਇਹ।
ਕੀ ਹੁਣ ਜਾਨੋਂ ਮਾਰ?
ਨਾ ਰੋਟੀ ਖਾਣ ਨੂੰ ਚਿੱਤ ਕਰਦਾ, ਨਾ ਚਾਹ ਪੀਣ ਨੂੰ ਨਾ।
ਕਿਸ ਤਰ੍ਹਾਂ ਦੇ ਇਹਦੇ ਸਬੰਧ ਨੇ?
ਕੀ ਦੱਸੀਏ ਹੁਣ ਸਮਾਨ ਦੇ ਜੀ, ਜਿਹੜੀ ਸਾ- ਸਾਡੇ ਨਾਲ ਸਾਡੇ ਨਾਲ ਕਰ ਗਿਆ ਉਹ।
ਕਿਹਦੇ ਨਾਲ? ਇਹ ਨਹੀਂ, ਤੁਸੀਂ ਕਹਿ ਰਹੇ ਕਿ ਅੰਮ੍ਰਿਤਪਾਲ ਨਾਲ ਕੀ ਹੋਇਆ?
ਅੰਮ੍ਰਿਤਪਾਲ ਨਾਲ ਇਹ ਜਣ ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ, ਉਹਦੇ ਨਾਲ ਬਹੁਤ ਜ਼ਿਆਦਾ ਸੰਬੰਧ ਸੀ। ਉਹ ਉਹਨੂੰ ਕਹਿੰਦਾ ਮੈਂ ਉਹਦੇ ਨਾਲ ਜਾ ਕੇ ਤੁਹਾਡੇ ਨਾਲ ਬਹੁਤ ਬੁਰੀ ਹਾਲਤ ਕਰੂੰਗਾ ਤੁਹਾਡੇ ਨਾਲ। ਇੱਕ ਮਹਿਰੋਂ ਦਾ ਹੈ ਅੰਮ੍ਰਿਤਪਾਲ, ਉਹਨੂੰ ਵੀ ਕਹਿੰਦਾ ਮੈਂ ਤੁਹਾਡੇ ਨਾਲ ਬਹੁਤ ਬੁਰੀ ਹਾਲਤ ਕਰੂੰਗਾ ਲਿਆ ਕੇ।
ਹੂੰ।
ਉਹ ਵੀ ਸਾਨੂੰ ਧੋਕੇ ਮਾਰਦਾ ਰਿਹਾ ਅੰਮ੍ਰਿਤਪਾਲ।
ਬਾਣਾ ਪਾ ਕੇ?
ਹਾਂਜੀ, ਹਜੇ ਵੀ ਹੁਣ ਧੋਕੇ ਮਾਰਦਾ ਹੈ, ਕਹਿੰਦਾ ਮੈਂ ਮਾਰ ਦੇਣੇ ਆ, ਮਾਰ ਕੇ ਜਾਣਾ ਤੁਹਾਨੂੰ।
ਹੂੰ। ਕੀ ਵਜ੍ਹਾ ਜਿਹੜੀ ਮਾਰਦੀ ਹੈ ਇੰਨੀ ਬਸ?
ਬਸ ਨਸ਼ੇ ਦੇ ਵਿੱਚ ਲੋਰ 'ਚ ਹੀ ਕਹੀ ਜਾਂਦਾ ਸਾਰਾ ਕੁਝ।
ਪੈਸਿਆਂ ਦੀ ਮੰਗ?
ਪਹਿਲੇ ਬਹੁਤ ਮੰਗਦਾ,
ਪੈਸੇ ਮੰਗਦਾ ਜੀ।
ਪਹਿਲੇ ਮੰਗਦਾ ਘਰ ਛੱਡ ਦੋ, ਕੋਈ ਘਰ ਛੱਡ ਕੇ ਜਾਵੇ।
ਹੂੰ ਹੂੰ ਬੇਦਖਲ।
ਘਰ ਛੱਡ ਕੇ ਚਲੇ ਜਾਓ ਤੁਸੀਂ ਤੇ ਬਸ ਆਪਣਾ ਮੈਂ ਰਹੂੰਗਾ ਇੱਥੇ।
ਤੁਸੀਂ ਕੋਈ ਕਾਗਜ਼ੀ ਕਾਰਵਾਈ ਕਰਵਾਈ ਹੈ ਜੀ?
ਇਹ ਤੇ ਕ- ਬੇਦਖਲ ਕੀਤਾ ਜੀ।
ਫਿਰ ਵੀ ਆਏ?
ਹਾਂ, ਫੇਰ ਵੀ ਕਹਿੰਦਾ ਆਉਂਦਾ, ਵੀਰ ਕੀ ਆਉਂਦਾ ਜੀ।
ਹੂੰ ਤੋ ਤੁਹਾਡੀ ਕੀ ਮੰਗ?
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ।
ਤੁਹਾਡੀ
ਸਾਡੀ ਮੰਗ ਹੈ ਸਾਡੇ ਇੱਕ ਤਾਂ ਪੁਲਿਸ ਨੂੰ ਫੜ ਕੇ ਅੰਦਰ ਕਰੇ ਜੀ, ਪੂਰੀ ਕਾਰਵਾਈ ਕਰੇ ਉੱਤੇ।
ਤੁਹਾਡੇ ਘਰੇ ਆ ਕੇ ਹਮਲਾ ਕੀਤਾ ਸੀ?
ਹਾਂਜੀ ਹਾਂਜੀ ਘਰੇ ਆ ਗਏ ਜੀ।
ਕੀ ਕੈਮਰੇ 'ਚ ਕੈਦ ਸੀ ਤਸਵੀਰਾਂ 'ਚ?
ਕੈਮਰੇ 'ਚ ਆ ਕੈਮਰੇ 'ਚ ਕੈਦ ਕੀਤਾ ਹੋਇਆ ਜੀ ਸਾਰਾ ਕੋਈ।
ਹਮਲਾ
ਕੈਮਰੇ ਕਰਕੇ ਅਸੀਂ ਬਚ ਗਏ, ਨਹੀਂ ਤਾਂ ਸਾਨੂੰ ਮਾਰ ਜਾਣਾ ਸੀ ਉਹਨਾਂ ਨੇ।
ਕਿੰਨੇ ਕੁ ਜਣੇ ਆਏ ਅੰਦਰ ਫਿਰ ਦਾਖਲ ਹੋਏ?
ਪੰਜ ਜਾਣੇ, ਪੰਜ ਛੇ ਜਾਣੇ, ਛੇ ਜਾਣੇ ਸੀ।
ਸਾਰੇ ਬਾਣਾ ਪਾਏ?
ਨਹੀਂ, ਬ- ਤਿੰਨ- ਦੋਵਾਂ ਦੇ ਬਾਣੇ ਪਾਏ ਸੀ ਤਿੰਨਾਂ ਦੇ, ਤੇ ਦੋ ਦੋ ਤਿੰਨ ਉਵੇਂ ਸੀ ਦੂਜੇ ਸਾਦੇ ਕੱਪੜਿਆਂ 'ਚ, ਮੂੰਹ ਲਪੇਟੇ ਸੀ ਉਹਨਾਂ ਦੇ।
ਨਿਹੰਗ ਸਿੰਘਾਂ ਦੇ ਬਾਣੇ 'ਚ ਆ ਕੇ ਹਮਲਾ?
ਹਾਂਜੀ, ਬਾਣੇ 'ਚ ਆਏ ਜੀ।
ਸਾਡਾ ਗੁਆਂਢੀ ਕਰਦਾ ਵਾ ਸਾਰੀ ਪ੍ਰਗਟ ਸਿੰਘ।
ਹੋਰ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਹਾਂਜੀ, ਕਾਰਵਾਈ ਤਾਂ ਹੋਣੀ ਚਾਹੀਦੀ ਜਿਹੜੀ ਇਹ ਇਹ- ਇਹ ਜੇ ਬੰਦੇ ਉਹਨਾਂ ਤੇ ਕਾਰਵਾਈ ਸਾਰਿਆਂ ਤੇ ਹੋਣੀ ਚਾਹੀਦੀ ਹੈ।
ਸ਼ਰੇਆਮ ਗੁੰਡਾਗਰਦੀ?
ਹਾਂਜੀ ਹਾਂਜੀ ਸ਼ਰੇਆਮ ਜੀ। ਹਜੇ ਵੀ ਧਮਕੀਆਂ ਦਿੰਦਾ ਜੀ, ਹਜੇ ਵੀ ਬਹੁਤ ਜ਼ਿਆਦਾ ਹੁਣ ਧਮਕੀਆਂ ਫੋਨ ਆਈ ਜਾਂਦੇ ਲੋਕਾਂ ਨੂੰ, ਮੈਂ ਛੱਡਣੇ ਨਹੀਂ ਗੇ। ਪੁਲਿਸ ਮਾ- ਮੁਲਾਜ਼ਮਾਂ ਨੂੰ ਵੀ ਆਈ ਜਾਂਦੇ, ਸਾਡੇ ਰਿਸ਼ਤੇਦਾਰਾਂ ਨੂੰ ਵੀ ਆਈ ਜਾਂਦੇ।
ਹਾਂ, ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ?
ਜਸਵੀਰ ਕੌਰ ਮੇਰਾ ਨਾਂ ਜੀ, ਗੋਗਵਾਣੀ ਦੇ ਰਹਿਣ ਵਾਲੇ।
ਜਸਵੀਰ, ਹਾਂਜੀ, ਕੀ ਹੋਇਆ ਜਸਵੀਰ ਕੌਰ ਜੀ, ਤੁਹਾਡੇ ਤੇ ਹਮਲਾ ਹੋਇਆ, ਕਿਹਨੇ ਕੀਤਾ ਤੇ ਕਿਉਂ?
ਸਾਡੇ ਮੁੰਡੇ ਨੇ ਕੀਤਾ ਜੀ।
ਕੀ ਹੋਇਆ?
ਇਹਨੂੰ ਅਸੀਂ ਪੜ੍ਹਾ ਕੇ ਤੇ ਆਏ- ਅ ਭੇਜਿਆ ਸੀ ਕੈਨੇਡਾ। ਇਹ ਕੈਨੇਡਾ ਜੋ ਅੱਠ ਸਾਲ ਲਾ ਕੇ ਵਾਪਸ ਆ ਗਿਆ। ਵਾਪਸ ਆ ਕੇ ਇਹਨਾਂ ਸਾਡੇ ਨਾਲ ਲੜਨਾ ਘੋੜਨਾ ਸ਼ੁਰੂ ਕਰਤਾ। ਅਸੀਂ ਆਸਟ੍ਰੇਲੀਆ ਚਲੇ ਗਏ। ਅਸੀਂ ਸਾਲ ਭਰ ਇੱਕ ਆਸਟ੍ਰੇਲੀਆ ਲਾਏ। ਜਦੋਂ ਅਸੀਂ ਵਾਪਸ ਆਏ, ਉਹਦੇ ਧਰਨੇ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਇਹਦੇ ਸੰਬੰਧ ਬਣ ਗਏ ਤੇ ਇਹ ਆ ਕੇ ਜਦੋਂ ਇਹ ਘਰੇ ਆਏ, ਅਸੀਂ ਇਹ ਕਦੇ ਚ- ਆ ਕੇ ਧਰਨੇ ਤੇ ਚਲਾ ਜਾਇਆ ਕਰੇ, ਕਦੇ ਘਰੇ ਆ ਜਾਇਆ ਕਰੇ। ਫਿਰ ਇਹ ਅਮ- ਸਾਡੇ ਨਾਲ ਲੜਨਾ ਘੋੜਨਾ ਸ਼ੁਰੂ ਕਰਤਾ। ਫਿਰ ਅਸੀਂ ਇਹਨੂੰ ਕਿਹਾ ਵੀ ਤੂੰ ਸਾਡੇ ਨਾਲ ਵੰਡ ਲੈ ਜਿਹੜਾ ਕੁਛ ਬਹਿ ਕੇ ਵੰਡਣਾ, ਇਹਦਾ ਨਿੱਤ ਲੜਾਈ ਚੰਗੀ ਨਾ ਦੀ। ਇਹ ਕਹਿੰਦਾ ਮੈਂ ਤਾਂ ਨਿੱਤ ਹੀ ਲੜਾਈ ਰੱਖਣੀ, ਮੈਂ ਤੁਹਾਡਾ ਬੁਢੇਪਾ ਰੋਲਣ ਵਾਸਤੇ ਆਇਆ, ਮੈਂ ਤੁਹਾਨੂੰ ਕੁੱਟ ਮਾਰ ਕੇ ਤੁਹਾਡੇ ਤੋਂ ਕੰਮ ਕਰਾ ਕੇ ਰੋਟੀ ਖਾਣੀ, ਮੈਂ ਨਹੀਂ ਡੱਕਾ ਕਰਨਾ। ਠੀਕ ਹੈ, ਮੈਂ ਵਾਪਸ ਫਿਰ ਕਹਿੰਦਾ ਮੈਂ ਵਾਪਸ ਕੈਨੇਡਾ ਜਾਣਾ। ਮੈਂ ਫਿਰ ਢਾਈ ਲੱਖ ਲਾ ਕੇ ਵਾਪਸ ਕੈਨੇਡਾ ਦੀ ਫਾਈਲ ਲਾਈ। ਫਿਰ ਇਹ ਕਹਿੰਦਾ ਮੈਂ ਨਹੀਂ ਜਾਣਾ, ਮੈਂ ਤਾਂ ਬਾਣਾ ਪਾਲਿਆ, ਮੈਂ ਤਾਂ ਅਮ, ਮੈਂ ਨਿਹੰਗ ਬਣ ਜਾਣਾ, ਮੈਂ ਤਾਂ ਇੱਥੇ ਨਿਹੰਗ ਵਸਾਉਣੇ, ਮੈਂ ਤੁਹਾਨੂੰ ਵਸਣ ਨਹੀਂ ਦੇਣਾ। ਇਹ ਡੇਲੀ ਦਾ ਇਹਦਾ ਕੰਮ ਚੱਲਦਾ ਸੀਗਾ। ਠੀਕ ਹੈ, ਇਸ ਤਰ੍ਹਾਂ ਲੜ ਕੇ ਘਰੋਂ ਚਲਾ ਜਾਂਦਾ ਸੀ, ਫਿਰ ਆ ਜਾਂਦਾ ਸੀ, ਫਿਰ ਲੜ ਕੇ ਚਲਾ ਜਾਂਦਾ ਸੀ। ਡੇਲੀ ਦਾ ਕੰਮ ਸੀਗਾ। ਫਿਰ ਇਹ ਅੰਮ੍ਰਿਤਪਾਲ ਨੂੰ ਲੈ ਕੇ ਆਇਆ, ਕਹਿੰਦਾ ਕਿ ਮੈਨੂੰ ਬੇਦਖਲ ਕਰ ਦਿਓ, ਮੈਂ ਤਾਂ ਇਹਨਾਂ ਨਿਹੰਗਾਂ ਸਾ ਕਰਾਉਣਾ ਵਾ। ਅਸੀਂ ਨਹੀਂ ਕੀਤਾ ਬੇਦਖਲ। ਦੋ ਚਾਰ ਮਹੀਨੇ ਦਾ ਚੱਲਦਾ। ਫਿਰ ਦੋ ਤਿੰਨ ਵਾਰੀ ਅੰਮ੍ਰਿਤਪਾਲ ਨੂੰ ਲੈ ਕੇ ਮੇਰੇ ਆੜ੍ਹਤੀਏ ਕੋਲੇ ਗਿਆ, ਸਰਪੰਚ ਕੋਲੇ ਗਿਆ, ਨੰਬਰਦਾਰ ਕੋਲੇ ਗਿਆ ਕਿ ਮੈਨੂੰ ਬੇਦਖਲ ਕਰ ਦੇ। ਫਿਰ ਅਸੀਂ ਬੇਦਖਲ ਕਰਤਾ। ਜਦੋਂ ਅਸੀਂ ਬੇਦਖਲ ਕਰਤਾ, ਫਿਰ ਇਹ ਘਰੋਂ ਚਲਾ ਗਿਆ। ਫਿਰ ਇਹ ਉਹਨੇ ਆਪਦੇ ਮਾਮੇ ਦੇ ਸੱਟਾਂ ਮਾਰੀਆਂ ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ। ਉਹਦੇ ਦੇ ਇਹਦੇ ਸ- ਸਿਰ ਦੇ ਵਿੱਚ ਇੱਕ ਸੌ ਤੇਈ ਟਾਂਕੇ ਲੱਗੇ। ਉਹ ਅਸੀਂ ਮਸਾਂ ਬਚਾਇਆ, ਪਰ ਉਹਨਾਂ ਨੇ ਪਰਚਾ ਨਹੀਂ ਕਰਵਾਇਆ ਕਿ ਚਲੋ ਕੋਈ ਗੱਲ ਨਹੀਂ, ਘਰ ਦਾ ਕੋਈ ਗੱਲ ਨਹੀਂ। ਠੀਕ ਹੈ, ਪਰ ਇਹ ਨਹੀਂ ਸੁਧਰਿਆ। ਉਸ ਤੋਂ ਬਾਅਦ ਹੁਣ ਸਾਡੇ ਸੱਟਾਂ ਮਾਰਨ ਆ ਗਿਆ। ਪੰਜ ਛੇ ਜਣੇ ਸਾਨੂੰ ਅੱਗੇ ਵੀ ਬਹੁਤ ਧਮਕੀਆਂ ਦਿੱਤੀਆਂ। ਮੈਂ ਦੋ ਹਜ਼ਾਰ ਤੇਈ ਦੇ ਵਿੱਚ ਘੱਟ ਤੋਂ ਘੱਟ ਡੀਆਈਜੀ ਦੇ, ਐਸਐਸਪੀ ਦੇ ਵੀਹ ਦਰਖਾਸਤਾਂ ਦਿੱਤੀਆਂ, ਜਿਹਤੇ ਕੋਈ ਕਾਰਵਾਈ ਨਹੀਂ ਹੋਈ। ਉਲਟਾ ਸਗੋਂ ਮੇਰਾ ਡੀਐਸਪੀ ਜੀਰਾ ਇਹ ਗੱਲ ਕਹਿੰਦਾ ਕਿ ਸਾਡੀ ਪੁਲਿਸ ਤੇਰੇ ਵਾਸਤੇ ਵਿਹਲੀ ਆ। ਠੀਕ ਹੈ, ਜੋ ਇਹ ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਬਣਦੀ ਆ। ਠੀਕ ਹੈ, ਪ੍ਰਸ਼ਾਸਨ ਕੁਛ ਨਹੀਂ ਕਰ ਰਹੀ। ਹੁਣ ਵੀ ਤਾਂ ਹਫਤਾ ਹੋ ਗਿਆ, ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ।
ਤੇ ਕਿਸ ਤਰ੍ਹਾਂ ਦੇ ਇਹਦੇ ਸੰਬੰਧ ਨੇ ਉਹਨਾਂ ਨਾਲ? ਕੋਈ ਹੋਰ ਵੀ ਹੈਗਾ ਅੰਮ੍ਰਿਤਪਾਲ ਨਾਲ?
ਅੰਮ੍ਰਿਤਪਾਲ ਨਾਲ ਵੀ ਸੰਬੰਧ ਹੈ ਇਹਦੇ।
ਕੀ ਹੈ?
ਉਹਨਾਂ ਨਾਲ ਵੀ ਜਾਂਦਾ ਹੁੰਦਾ ਸੀ ਫਿਰ।
ਤੇ ਬਾਣਾ ਪਾ ਕੇ ਹੁਣ ਕੀ ਕਰ?
ਬਾਣਾ ਤੇ ਨੇ ਹਜੇ ਦੋ ਸਾਲ ਹੀ ਅਹ ਡੇਢ ਸਾਲ ਹੀ ਹੋਇਆ ਪਾਏ ਨੂੰ, ਪਹਿਲਾਂ ਤਾਂ ਨਹੀਂ ਬਾਣਾ ਪਾਇਆ ਸੀ, ਹੁਣ ਹੀ ਪਾਇਆ ਬਾਣਾ।
ਹੂੰ
ਬਾਣੇ ਦੇ ਤਾਂ ਇਹ ਦ- ਦੁਰਦਸ਼ਾ ਕਰ ਰਿਹਾ। ਬਾਣਾ ਪਾ ਕੇ ਇਹ ਗੱਲ ਕਹਿੰਦੇ ਆ ਵੀ ਤੁਸੀਂ ਮਾਂ ਪਿਓ ਨੂੰ ਕੁੱਟੋ ਮਾਰੋ, ਨਾਲੇ ਕਾਹਦੇ ਵਾਸਤੇ ਕੁੱਟਦਾ ਮਾਰਦਾ? ਸਾਨੂੰ ਕੋਈ ਕਮਾਈ ਦਿੱਤੀ ਇਹਨੇ ਕਰਕੇ
ਹੂੰ।
ਜਾਂ ਕੋਈ ਕੰਮ ਕਰਦਾ ਸੀ ਘਰੇ?
ਵਿਆਹ ਸੀ?
ਨਾ, ਕੁਵਾਰਾ।
ਛੋਟਾ ਸੀ?
ਵੱਡਾ, ਦੂਸਰਾ ਆਸਟ੍ਰੇਲੀਆ, ਨਿੱਕਾ ਵਿਆਹ ਉਹ ਆਸਟ੍ਰੇਲੀਆ।
ਵੱਡਾ ਤੁਹਾਡਾ? ਦੂਜਾ ਵਿਆਹ ਉੱਥੇ ਆਸਟ੍ਰੇਲੀਆ।
ਹਾਂਜੀ।
ਅੱਛਾ, ਇਹਦਾ ਵਿਆਹ ਨਹੀਂ ਹੋਇਆ ਸੀ।
ਨਹੀਂ ਹੋਇਆ।
ਤਾਂ ਹੁਣ ਕਿਸ ਤਰ੍ਹਾਂ ਦੀਆਂ ਹਰਕਤਾਂ ਪਿਆ?
ਬਸ ਹਰਕਤਾਂ ਦੇ ਬਸ ਕੁੱਟੋ ਮਾਰੋ ਲੁੱਟੋ ਖਾਓ।
ਹੂੰ, ਲੁੱਟਾਂ ਖੋਹ।
ਲੁੱਟਾਂ ਖੋਹਾਂ ਕਰਦਾ ਹੀ ਹੋਊਗਾ ਜੋ ਸਾਡੇ ਨੂੰ ਲੁੱਟ ਕੇ ਲੱਗਿਆ।
ਤੇ ਹੋਰ?
ਜਿਹਨੇ ਜਿਹੜੇ ਨਾਲ ਆਏ ਉਹਨੂੰ ਕੀ ਪਤਾ ਕਿੰਨੀਆਂ ਕੁ ਲੁੱਟਾਂ ਕਰਦੇ, ਕਿੰਨੀਆਂ ਕੁ ਮਾਵਾਂ ਨੂੰ ਕੁੱਟਣ ਜਾਂਦੇ ਆ, ਕਿੰਨੇ ਕੁ ਲੋਕਾਂ ਨੂੰ ਕੁੱਟ ਕੇ ਆਉਂਦੇ ਆ। ਜੇ ਸਾਨੂੰ ਕੁੱਟਣ ਆ ਸਕਦੇ, ਲੋਕਾਂ ਨੂੰ ਕੁੱਟਣ ਨਹੀਂ ਜਾਂਦੇ ਹੋਣਗੇ?
ਸਿੱਖੀ ਕੀ ਕਹਿੰਦੀ?
ਹੈਂ?
ਸਿੱਖੀ ਕੀ ਕਹਿੰਦੀ?
ਸਿੱਖੀ ਨੇ ਕੀ ਕਹਿਣਾ? ਸਿੱਖੀ ਇਹ ਕੁਛ ਕਹਿੰਦੀ ਆ ਵੀ ਤੁਸੀਂ ਸਿੱਖ ਬਣ ਕੇ ਤੇ ਘਰਦਿਆਂ ਨੂੰ ਕੁੱਟੋ? ਸਿੱਖੀ ਇਹ ਕਹਿੰਦੀ ਵੀ ਤੁਸੀਂ ਲੋਕਾਂ ਦੀਆਂ ਕੁੱਟਾਂ ਮਾਰਾਂ ਕਰੋ? ਸਿੱਖੀ 'ਚ ਕਿੱਥੇ ਲਿਖਿਆ ਵੀ ਕੁੱਟਾਂ ਮਾਰਾ ਕਰੋ? ਕੋਈ ਇੱਕ ਕ- ਕੱਖ ਹੀ ਛੱਡਦਾ ਨਹੀਂਗਾ। ਸਾਨੂੰ ਨਹੀਂ ਪਤਾ ਕਿਹੜੇ ਨਸ਼ੇ ਕਰਦਾ, ਜਿਹੜਾ ਐ ਭੱਜਿਆ ਫਿਰਦਾ ਘੋੜੀ ਵਾਂਗੂ, ਕਿਤੇ ਖੜਦਾ ਹੀ ਨਹੀਂ।
ਘਰ ਦੇ ਵਿੱਚ ਹਮਲਾ ਕੀਤਾ ਤੁਹਾਡੇ?
ਹਾਂਜੀ, ਘਰ 'ਚ ਹਮਲਾ ਕੀਤਾ।
ਕਿਹਦੇ ਨਾਲ ਕੀਤਾ?
ਸਾਡੇ ਦੋਨਾਂ ਜੀਆਂ ਨੇ ਕੀਤਾ।
ਪਿਓ ਤੇ ਵੀ?
ਪਿਓ ਤੇ।
ਕਿਹਦੇ ਨਾਲ ਕੀਤਾ, ਕੀ ਚੀਜ਼?
ਬੇਸਬਾਲ ਨਾਲ।
ਇਸ ਵਾਲਾ ਨਾਲ?
ਬੇਸਬਾਲਾਂ ਨਾਲ ਗੰਡਾਸੇ ਕਿਰਪਾਨਾਂ ਕੱਢੀਆਂ ਇਹਨਾਂ ਨੇ। ਉਹਦਾ ਚਲਾਉਣ ਉਹ ਤਾਂ ਚਲਾਉਣ ਦਾ ਹੁਕਮ ਨਹੀਂ ਮਿਲਿਆ ਇਹਨਾਂ ਨੂੰ ਵੀ ਅਸੀਂ ਬਾਹਰ ਨੂੰ ਭੱਜ ਗਏ ਤਾਂ, ਨਹੀਂ ਤਾਂ ਕਿਰਪਾਨਾਂ ਕੱਢੀਆਂ।
ਐਡਾ
ਫਿਰ ਉਹਨੇ ਦੂ- ਦੁ- ਦੁਬਾਰਾ ਉਹਨੇ ਆ ਕੇ ਗੇਟ ਖਲਾਇਆ, ਮੈਂ ਗੇਟ ਲਾਤਾ ਸੀ ਇਹਨੂੰ ਅੰਦਰੋਂ। ਫਿਰ ਦੁਬਾਰਾ ਆ ਕੇ ਨਿਹੰਗ ਨੇ ਗੇਟ ਖਲਾਇਆ, ਕਹਿੰਦਾ ਕਿ ਮੈਂ ਤੇਰੇ ਗੁੱਟ ਵੱਢ ਦੂੰ, ਬੂਹਾ ਖੋਲ ਦੇ।
ਐਡਾ ਕਿਹੜਾ ਖੂਨ ਦਾ ਪਿਆਸਾ ਬਣ ਗਿਆ, ਕੀ ਕਾਰਨ?
ਤੇ ਖੂਨ ਦਾ ਪਿਆਸਾ ਹੀ ਆ ਤਾਂ, ਜਦੋਂ ਦਾ ਜੰਮਿਆ ਹੁੰਦਾ ਹੀ ਖੂਨ ਦਾ ਪਿਆਸਾ ਹੀ ਆ। ਇਹ ਤਾਂ ਇਹੀ ਲੱਛਣ ਕਰਦਾ ਪਹਿਲਾਂ ਤੋਂ।
ਕਾਰਵਾਈ
ਕਾਰਵਾਈ ਪੁਲਿਸ ਕਰੇ।
ਸਖਤ ਕਰੇ।
ਹਾਂਜੀ।
ਹੁਣ ਮਾਮਲਾ ਤਾਂ
ਮੰਨ ਲਓ ਸਾਨੂੰ ਹੁਣ ਵੀ ਮਾਰ ਸਕਦਾ, ਸਾਨੂੰ ਹੁਣ ਵੀ ਖਤਰਾ। ਅਸੀਂ ਤਾਂ ਹੁਣ ਵੀ ਲੋਕ ਲਾ ਕੇ ਪੈਂਦੇ ਘਰੇ, ਬੰਦੇ ਪਾ ਕੇ ਪੈਂਦੇ, ਸਾਨੂੰ ਤਾਂ ਹੁਣ ਵੀ ਖਤਰਾ। ਹੁਣ ਵੀ ਤਾਂ ਸ਼ਰੇਆਮ ਖੁੱਲਾ ਫਿਰਦਾ, ਉਹਨੂੰ ਕਿਹੜਾ ਪੁਲਿਸ ਫੜ ਰਹੀ ਹੈ?
ਇਹ ਮਾਮਲਾ ਇਹ ਜੀ ਪਿੰਡ ਗਾਗੋਆਣਾ ਹੈ ਜੀ, ਉੱਥੋਂ ਜਸਵੀਰ ਕੌਰ ਪਤਨੀ ਅੰਗਰੇਜ਼ ਸਿੰਘ ਆ, ਉਹਨਾਂ ਦਾ ਲੜਕਾ ਸੀਗਾ ਲਵਪ੍ਰੀਤ ਸਿੰਘ ਜੀ, ਉਹਨੂੰ ਕੀਤਾ ਬੇਦਖਲ। ਪਹਿਲਾਂ ਵਿਦੇਸ਼ ਗਿਆ ਸੀ, ਵਿਦੇਸ਼ ਚੋਂ ਆ ਕੇ ਹੁਣ ਉਹ ਘਰ ਨਹੀਂ ਰਹਿੰਦਾ ਹੈਗਾ ਜੀ। ਇਹ ਆਇਆ ਜੀ ਘਰ, ਨਾਲ ਪੰਜ ਬੰਦੇ ਹੋਰ ਸੀ ਇਹਦੇ ਜੀ। ਆ ਕੇ ਤੇ ਘਰਾਂ ਦੇ ਬਾਪ ਨੂੰ, ਮਾਂ ਨੂੰ ਕੁੱਟਮਾਰ ਕਰਕੇ ਇੱਕ ਬੁਲਟ ਮੋਟਰਸਾਈਕਲ, ਦੋ ਮੋਬਾਈਲ ਲੈ ਕੇ ਚਲਾ ਗਿਆ ਜੀ।
ਸਰ, ਕਿੰਨੇ ਬੰਦੇ ਤੇ ਕਾਰਵਾਈ ਕੀਤੀ ਗਈ?
ਇਹ ਸਰ ਇੱਕ ਤਾਂ ਲੜਕਾ ਲਵਪ੍ਰੀਤ ਤੇ ਬਾਕੀ ਦੇ ਅਨਫੇਰ ਬੰਦੇ ਚਾਰ ਹੋਰ ਜੀ।
ਅੰਦਰ ਵੜੇ ਸੀਗੇ?
ਤੇ ਮੁਕੱਦਮਾ, ਹਾਂਜੀ, ਮੁਕੱਦਮਾ ਦਰਜ ਕਰਤਾ ਜੀ, ਬੱਤੀ ਨੰਬਰ ਐਫ I R ਹੈ ਜੀ, ਚਾਰ ਸੌ ਬਵੰਜਾ ਚ ਇੱਕ ਸੌ ਅਠਤਾਲੀ ਪਚਵੰਜਾ ਤਿੰਨ ਸੌ ਤੇਈ ਜੀ।
ਅਗਲੀ ਕਾਰਵਾਈ?
ਤਫਤੀਸ਼ ਜਾਰੀ ਹੈ ਜੀ, ਮੇਜਰ ਸਿੰਘ ਥਾਣੇਦਾਰ ਸਾਹਿਬ ਹੈਗੇ ਆ।